ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਣੂਕੇ ਗਿੱਲ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਵੈਸੇ ਇਹਦੇ ਨੇੜੇ ਨਿਹਾਲ ਸਿੰਘ ਵਾਲਾ ਵੀ ਰਹਿ ਜਾਂਦਾ। ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲੇ ਵਾਲੀ ਸੜਕ ਦੇ ਉੱਤੇ ਮਾਣੂਕੇ ਗਿੱਲ ਪਿੰਡ ਆਉਂਦਾ ਹੈ। ਬਾਈ ਗੁਰਪ੍ਰੀਤ ਦੇ ਘਰੋਂ ਅੱਜ ਆਪਾਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਸਾਹਮਣੇ ਜਿਹੜੇ ਬੈਨਰ ਲੱਗੇ ਹੋਏ ਆ ਸਾਹਮਣੇ, ਉਹਨਾਂ ਤੇ ਤੁਸੀਂ ਦੇਖੋਗੇ ਬਹੁਤ ਸੋਹਣੇ ਰਿਕਾਰਡ ਬਾਈ ਨੇ ਲਿਖੇ ਹੋਏ ਆ, ਜਿਹੜੀਆਂ ਲਾਈਵ ਚੁਆਈਆਂ ਹੋਈਆਂ ਸਰਬੇ ਬਾਈ ਦੇ ਚੈਨਲ ਦੇ ਉੱਤੇ ਜਾਂ ਆਪਣੇ ਚੈਨਲ ਤੇ ਨੀਲੀ ਰਾਵੀ ਨਸਲ ਦੀ ਮੱਝ ਬਾਈ ਨੇ ਚੁਆਈ ਸੀ। ਸੋ ਚੰਗਾ ਸ਼ੌਕੀਨ ਵੀਰ ਹੈ ਪਸ਼ੂਆਂ ਦਾ, ਮੱਝਾਂ ਦਾ ਖਾਸ ਕਰਕੇ, ਨਾਲ ਹੁਣ ਤਾਂ ਘੋੜੀਆਂ ਵੀ ਵੀਰ ਕੋਲ ਇਸ ਸਾਈਡ ਤੇ ਕਾਫੀ ਰੱਖੀਆਂ ਹੋਈਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇਹ ਮੱਝ ਵੀਰ ਨੇ ਵਿਕਾਊ ਕੀਤੀ ਹੈ, ਜਿਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸੰਦ ਜਿਹਨੂੰ ਆ ਜੇ ਉਹਨੇ ਆਪਦੀ ਸਮਝ ਨਾਲ ਖਰੀਦਣੀ ਹੈ ਤੇ ਤਸੱਲੀ ਕਰਨਾ ਵੀ ਉਹਦਾ ਹੱਕ ਹੈ। ਜ਼ਰੂਰ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਕਰਕੇ ਖਰੀਦਿਓ। ਆਓ ਬਾਈ ਨੂੰ ਮਿਲਦੇ ਹਾਂ। ਗੁਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਅੱਜ ਇੱਕ ਮੱਝ ਵੇਚਣ ਲੱਗੇ ਹੋ ਬਾਈ?
ਹਾਂਜੀ।
ਇਹ ਹੋਮ ਬਰੀਡ ਆ ਜਾਂ ਖਰੀਦੀ ਹੋਈ ਆਪਣੀ?
ਨਹੀਂ, ਇਹ ਆਪਾਂ ਨਾ ਖਰੀਦੀ ਸੀ, ਮੇਰੇ ਕੋਲ ਦੋ ਸੂਏ ਇਹ ਸੂ ਪਈ।
ਠੀਕ ਹੈ।
ਤੇ ਤੀਜਾ ਹੁਣ ਮੇਰੇ ਕੋਲੇ ਸੂਣਾ ਇਹਨੇ।
ਠੀਕ ਹੈ ਬਾਈ।
ਤੇ ਦੁੱਧ ਦਾ ਰਿਕਾਰਡ ਬਹੁਤ ਵਧੀਆ ਬਾਈ ਇਹਦਾ।
ਅੱਛਾ, ਦਿਨ ਕਿੰਨੇ ਕੁ ਲੈਂਦੀ ਹੈ ਹਜੇ ਸੂਣ 'ਚ?
ਦਿਨ ਬਾਈ ਇਹ 3-4 ਹੀ ਹੋਰ ਲਊਗੀ, ਬਾਹਲੀ ਨਹੀਂ ਲੈਂਦੀ ਗੀ।
3-4 ਦਿਨ ਹਜੇ ਲੈ ਸਕਦੀ ਹੈ।
ਹਾਂ।
ਅੱਛਾ, ਕੀ ਰਿਕਾਰਡ ਹੈ ਦੁੱਧ ਦਾ ਬਾਈ?
ਦੁੱਧ ਦਾ ਬਾਈ ਆਪਣੇ ਕੋਲੇ 20-21 ਕਿਲੋ ਕੱਢਿਆ ਵਾ। ਬਾਕੀ ਨਹੀਂ, ਇਹ ਚਵਾਈ ਨਹੀਂ ਆਉਂਦੀ ਰਹੀ ਗਰਮੀ 'ਚ ਹੀ।
ਇਹ ਚਵਾਈ ਹੈ ਕਿਤੇ ਕਿ ਚਵਾਈ ਨਹੀਂ ਇਹਦੀ ਹੋਈ? ਅੱਛਾ,
ਤੇ ਸਬੱਬ ਨਹੀਂ ਬਣਿਆਗਾ।
ਠੀਕ ਹੈ।
ਤੇ ਹੁਣ ਆਏ ਆ ਵੀ ਜ਼ਿਆਦੇ ਆਪਣੇ ਕੋਲੇ ਥੋੜੇ ਪਸ਼ੂ ਜ਼ਿਆਦੇ ਹੋ ਗਏ ਇੱਕ ਤਾਂ ਇਹਦੇ ਕਰਕੇ, ਇੱਕ ਆਪਣਾ ਥੋੜਾ ਜਿਹਾ ਗਾਈਆਂ ਦੀ ਰੁਝਾਨ ਹੋ ਗਿਆ ਵੀ ਚੱਲ ਇੱਕ ਦੋ ਗਾਈਆਂ ਨਾਲ ਚੰਗੀਆਂ।
ਠੀਕ ਹੈ।
ਉਧਰ ਬਾਹਰਲੇ ਪਾਸੇ ਬੱਕਰੀਆਂ ਰੱਖੀਆਂ ਵੀਆਂ ਵੀ ਉਧਰ ਆਪਾਂ ਗਾਈਆਂ ਰੱਖ ਲਾਂਗੇ।
ਅੱਛਾ ਅੱਛਾ, ਨਾਲ ਗਾਵਾਂ ਐਡਜਸਟ ਕਰਨ ਵਾਲਾ।
ਹਾਂ, ਨਾਲ ਗਾਈਆਂ ਦਾ ਬਣ ਗਿਆ ਸਾਡਾ ਪ੍ਰੋਗਰਾਮ।
ਅੱਛਾ, ਸੂਆ ਇਹਦਾ ਵੈਸੇ ਕਿੰਨਵਾਂ ਹੋਊਗਾ?
ਸੂਆ ਦਾ ਬਈ ਹੋਊਗਾ ਚੌਥਾ।
ਠੀਕ ਹੈ।
ਹਾਂ ਹਾਂ, ਖਰੀਦੀ ਆਪਾਂ ਹਰਿਆਣਾ।
ਖਰੀਦੀ ਇਹ ਹਰਿਆਣੇ ਚੋਂ ਹੀ ਸੀ। ਅੱਛਾ, ਸੀਮਨ ਡਿਟੇਲ ਇਹਦੀ ਕੋਈ ਪਤਾ ਹੋਵੇ ਆਪਾਂ ਨੂੰ?
ਨਹੀਂ, ਸੀਮੈਂਟ ਰੇਲ ਦਾ ਬਾਈ ਕੋਈ ਪਤਾ ਨਹੀਂ, ਐਵੇਂ ਆਪਾਂ ਗੱਪ ਮਾਰੀ ਜਾਈਏ ਹਨਾ।
ਸਹੀ ਹੈ। ਅੱਛਾ,
ਜੇ ਦੁੱਧੋਂ ਬਹੁਤ ਵਧੀਆ, ਯਾਨੀ ਜਿਹੋ ਜਿਹੀ ਅਗਲਾ ਸੇਵਾ ਕਰ ਲੂ ਜਾਂ ਕੱਢ ਲੂਗਾ।
ਠੀਕ ਹੈ,
ਜੇ ਆਪ ਨਾਰਮਲ ਬੰਦੇ ਕੋਲੇ ਵੀ ਜਾਂਦੀ ਹੈ 18-19 ਕਿਲੋ ਫਿਰ ਵੀ ਦੇਊਗੀ ਇਹ।
ਠੀਕ ਹੈ। ਜਾਣੀ ਚੰਗੀ ਸੇਵਾ ਹੋ ਗਈ ਤਾਂ 20 ਤੋਂ ਬਾਹਰ ਚਲੀ ਜਾਊਗੀ, ਨਹੀਂ ਨਾਰਮਲ ਔਸਤ ਸੇਵਾ ਵਾਲਾ ਬੰਦਾ ਵੀ 18 ਲੀਟਰ ਦਾ ਚੋਈ ਲਊਗਾ।
ਹਾਂ, ਉਹ ਆਪੋ ਆਪਣੀ ਬਈ ਅਰੇਂਜਮੈਂਟ ਹੈ ਨਾ।
ਸਹੀ ਹੈ, ਤਾਂ ਸੰਭਾਲ ਦੇ ਉੱਤੇ ਹੁੰਦਾ।
ਹਾਂ, ਸੰਭਾਲ ਦੇ ਉੱਤੇ ਆ।
ਬਈ ਸੀਮਨ ਜਿਹੜਾ ਇਹਦੇ ਲੱਗਾ ਉਹ ਕਿਹੜੇ ਬੁੱਲ ਦਾ ਲੱਗਾ?
ਨਹੀਂ ਬਈ, ਸੀਮਨ ਨਹੀਂ ਲੱਗਿਆ, ਡਾਇਰੈਕਟ ਕ੍ਰਾਸ ਹੋਈ ਵੀ ਆ।
ਡਾਇਰੈਕਟ ਕ੍ਰਾਸ ਕਰਾਈ ਹੈ।
ਉਹ ਆਪਣੇ ਗਊਸ਼ਾਲਾ ਸਾਹਨ ਉਹਨਾਂ ਤੋਂ ਹੋਈ ਵੀ ਆ।
ਚੰਗਾ ਝੋਟਾ।
ਹਾਂ, ਚੰਗੇ ਝੋਟੇ ਉਹ ਆਪਣੇ ਛੱਡੇ ਵੇ ਆ।
ਠੀਕ ਹੈ। ਅੱਛਾ ਬਾਈ, ਕੀ ਇਹਦੀ ਡਿਮਾਂਡ ਰੱਖਦੇ ਹੋ ਤੁਸੀਂ?
ਇਹਦੀ ਬਈ ਡਿਮਾਂਡ ਆਪਾਂ ਫੋਨ ਤੇ ਕਰ ਲਾਂਗੇ।
ਠੀਕ ਹੈ, ਓਕੇ। ਸੋ ਦੋਸਤੋ, ਰੇਟ ਰਹੂਗਾ ਫੋਨ ਤੇ। ਸੂਆ ਇਸ ਮੱਝ ਦਾ ਚੌਥਾ ਹੈ, 3 ਤੋਂ 4 ਦਿਨ ਹਜੇ ਇਹ ਲੈ ਸਕਦੀ ਹੈ। ਢਾਂਚਾ ਤੁਹਾਡੇ ਸਾਹਮਣੇ ਆ, ਵੇਲ ਲੰਬੀ ਚੰਗੀ ਹੈ, ਜਿਹੜੀ ਹਾਈਟ ਆ ਉਹ ਵੀ ਸੋਹਣੀ ਹੈ।
ਸਿੰਗ ਸੋਹਣੇ ਆ ਦੋਸਤੋ, ਜੱਚਦੇ ਆ ਪੂਰੇ ਸਰੀਰ ਦੇ ਹਿਸਾਬ ਤੇ। ਬਾਕੀ ਹਵਾਨਾ ਬੈਕ ਸਾਈਡ ਤੋਂ ਇੱਕ ਵਾਰ ਐਵੇਂ ਦੇਖੋ, ਫਿਰ ਇਹ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਬਹੁਤਾ ਹਵਾਨੇ ਨੂੰ ਦੇਖ ਕੇ ਵੀ ਸਮਝ ਆ ਜਾਣੀ ਹੁੰਦੀ ਹੈ ਵੀ ਪਸ਼ੂ ਦੁੱਧ ਕਿੰਨਾ ਦੇ ਸਕਦਾ। ਅਟੈਚਮੈਂਟ ਜੇ ਆਪਾਂ ਹਵਾਨੇ ਦੀ ਸ਼ੁਰੂਆਤ ਦੀ ਗੱਲ ਕਰਦੇ ਹਾਂ ਤਾਂ ਕਾਫੀ ਉੱਤੋਂ ਸ਼ੁਰੂ ਹੁੰਦਾ ਹਵਾਨਾ ਦੋਸਤੋ। ਹਜੇ 3 ਦਿਨ ਇਹ ਜਿਹੜੇ ਖਾਸ ਰਹਿਣੇ ਆ ਦੋਸਤੋ ਮੱਝ ਦੇ, ਕੋਈ ਵੀ ਮੱਝ ਚਾਹੇ ਗਾਂ, ਸੂਣ ਦੇ ਨੇੜ ਆਈ ਹਵਾਨਾ ਦਿਨੋਂ ਦਿਨ ਜ਼ਿਆਦਾ ਫਰਕ ਪਾਉਂਦੀ ਹੁੰਦੀ ਹੈ। ਥੋੜਾ ਢਿੱਲਾ ਦਿਸਦਾ ਹਵਾਨਾ ਕਿਉਂਕਿ ਹਜੇ ਇਹਨੇ ਪੂਰਾ ਇਹਨੂੰ ਭਰਨਾ ਹੈ। ਸੋ ਮੁੱਢ ਚੋਂ ਤੁਸੀਂ ਹਵਾਨੇ ਦੀ ਅਟੈਚਮੈਂਟ ਦੇਖੋ ਬਾਡੀ ਨਾਲ।
ਤੋਰ ਦੇ ਮਾੜੀ ਜਿਹੀ, ਤੋਰ ਦੇ ਕੱਚੇ ਤੇ ਜਾਊ ਤਾਂ ਅੰਦਰ ਨੂੰ ਤੋਰ ਲਾ ਮਾੜੀ ਜਿਹੀ, ਦਿਖਾ ਦੇ।
ਸੋ ਦੇਖਦੇ ਹਾਂ ਦੋਸਤੋ ਤੋਰ ਕੇ ਕਿਹੜੇ ਸਾਈਡ ਨੂੰ ਇਹ ਤੁਰਦੀ ਹੈ ਤੇ ਕਿੱਦਾਂ ਤੁਰ ਕੇ ਦਿਖਾਉਂਦੀ ਹੈ। ਕਈ ਵਾਰ ਪਸ਼ੂ ਉੱਪਰੇ ਬੰਦੇ ਤੋਂ ਥੋੜਾ ਬਹੁਤ ਡਰ ਜ਼ਰੂਰ ਜਾਂਦਾ। ਸੋ ਦੋਸਤੋ ਤੋਰ ਕੇ ਦਿਖਾਉਣੇ, ਬਾਕੀ ਮੱਝਾਂ ਅੰਦਰ ਬੱਧੀਆਂ ਹੋਈਆਂ, ਉਹਦੇ ਕਰਕੇ ਥੋੜਾ ਜਿਹਾ ਪਸ਼ੂ ਡਰ ਪੈਂਦਾ ਹੁੰਦਾ, ਪਰ ਫਿਰ ਵੀ ਸੋਹਣਾ ਤੁਰੀ ਹੈ ਕਰਮ ਵਾਲੀ। ਤੁਸੀਂ ਖੜੀ ਰਹਿਣ ਦਿਓ ਵੀਰੇ, ਮਾੜਾ ਜਿਹਾ ਹਵਾਨਾ ਦਿਖਾ ਲਈਏ। ਸੋ ਦੋਸਤੋ ਵੈਸੇ ਤਾਂ ਹਵਾਨਾ ਹੀ ਮੇਨ ਦਿਖਾਉਣਾ ਹੁੰਦਾ ਤੇ ਉਹ ਕਲੀਅਰ ਤੁਹਾਨੂੰ ਦਿਖਾਤਾ, ਤੇ ਪਿਛਾਂਹ ਨੂੰ ਵੀ ਹਵਾਨਾ ਕਰਮ ਵਾਲੀ ਫੁੱਲ ਕੱਢੂਗੀ ਹਜੇ ਦਿਨ ਇਹਦੇ ਜਿਹੜੇ ਹਿਸਾਬ ਤੇ ਰਹਿੰਦੇ ਆ, ਕਿਉਂਕਿ 3 ਤੋਂ 4 ਦਿਨ ਹਜੇ ਬਾਕੀ ਹੈ ਤੇ ਹੋ ਸਕਦਾ ਕਰਮ ਵਾਲੀ ਪੂਰੇ ਦਿਨ ਆਪਦੇ ਕਰੇ ਤਾਂ ਉਹਦੇ ਨਾਲ ਹਵਾਨਾ ਹੋਰ ਚੰਗਾ ਇਹਨੇ ਬਣਨ ਆਉਣਾ। ਸੋ ਇਹ ਮੱਝ ਫੋਰ ਸੇਲ ਹੈ, ਜਿਹਨੂੰ ਪਸੰਦ ਆਵੇ ਤਾਂ ਰੇਟ ਜ਼ਰੂਰ ਫੋਨ ਤੇ ਰੱਖਿਆ ਦੋਸਤੋ, ਤੁਸੀਂ ਕਾਲ ਕਰਕੇ ਪਤਾ ਕਰ ਲਿਓ। ਲੈ ਚੱਲ ਬਈ ਅੰਦਰ ਨੂੰ। ਚਾਰੂ ਪਸ਼ੂ ਹਮੇਸ਼ਾ ਦੁੱਧ ਦਿੰਦਾ ਹੈ। ਤੁਸੀਂ ਦੇਖਿਆ ਹੋਣਾ ਜਦੋਂ ਵੀਡੀਓ ਦੀ ਆਪਾਂ ਸ਼ੁਰੂਆਤ ਕੀਤੀ ਤੇ ਉਦੋਂ ਜਗਾਲੀ ਕਰ ਰਹੀ ਸੀ, ਜੇ ਖੁਰਲੀ ਤੇ ਆਈ ਤਾਂ ਖਾਣਾ ਸ਼ੁਰੂ ਕਰਤਾ। ਮਤਲਬ ਇਹੀ ਨਿਸ਼ਾਨੀਆਂ ਇੱਕ ਚੰਗੇ ਦੁੱਧ ਵਾਲੇ ਪਸ਼ੂ ਦੀਆਂ ਹੁੰਦੀਆਂ, ਜਿਹੜਾ ਪਸ਼ੂ ਚੰਗਾ ਖਾਊ ਪੀਊਗਾ ਉਹਨੇ ਦੁੱਧ ਦੇਣਾ। ਥੋੜਾ ਹੋਰ ਤੋਰ ਦੇ ਵੀਰੇ, ਇੱਥੇ ਅੰਦਰ ਅੰਦਰ ਹੀ ਲੈ ਜਾ ਭਾਵੇਂ ਸਿੱਧੀ,
ਨਹੀਂ ਨਹੀਂ, ਲੈ ਜਾ ਲੈ ਜਾ, ਕੋਈ ਚੱਕਰ ਨਹੀਂ।
ਹੈ
ਬਾਹਰ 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 ਲਿਆ ਨਹੀਂ, ਬਾਹਰ ਅੰਦਰ ਨੂੰ ਜਾਊ
ਬਾਹਰ ਕੱਢ ਲੇਗਾ ਤਾਂ ਬਾਹਰ ਨੂੰ ਕੱਢ ਲਾ। ਸੋ ਥੋੜਾ ਹੋਰ ਤੋਰ ਦਿੰਦੇ ਆ ਦੋਸਤੋ ਇਸ ਤਰੀਕੇ ਦੇ ਨਾਲ ਇਹਨੂੰ ਅੰਦਰ ਅੰਦਰ।
ਹੌਲੀ ਹੌਲੀ
ਮੈਂ ਮੋੜ ਲਾ ਵੀਰੇ ਇੱਥੋਂ ਹੀ ਭਾਵੇਂ। ਸੋ ਦੋਸਤੋ ਹੋਰ ਤੋਰਦੇ ਆ ਤੇ ਦੇਖੋ ਇਸ ਮੱਝ ਨੂੰ ਤੁਸੀਂ।
ਅੰਦਰ ਨੂੰ ਕਰਦੀ ਕਾਲ।
ਸੋ ਇਹ ਮੱਝ ਫੋਰ ਸੇਲ ਹੈ, ਵਿਕਰੀ ਵਾਸਤੇ ਹੈ, ਜਿਹਨੂੰ ਪਸੰਦ ਆਵੇ ਤਾਂ ਬਾਈ ਗੁਰਪ੍ਰੀਤ ਦੇ ਘਰੋਂ ਇਹ ਵੀਡੀਓ ਬਣਾ ਰਹੇ ਹਾਂ। ਸੋ ਨਗ ਇੱਕ ਹੀ ਤੁਹਾਨੂੰ ਇਸ ਵੀਡੀਓ 'ਚ ਦਿਖਾਉਣਾ ਸੀ ਕਿਉਂਕਿ ਮੱਝ ਇੱਕ ਹੀ ਬਾਈ ਵੀਰ ਨੇ ਜਿਹੜੀ ਉਹ ਵੇਚਣੀ ਹੈ। ਹਵਾਨਾ ਤੁਸੀਂ ਇਹਦਾ ਫੇਰ ਦੇਖੋ, ਮੈਂ ਦੱਸਿਆ ਸੀ ਵੀ ਜਦੋਂ ਖੁਰਲੀ ਤੇ ਆ ਜਾਂਦੀ ਕਰਮ ਵਾਲੀ ਉਦੋਂ ਖਾਣਾ ਪੀਣਾ ਸ਼ੁਰੂ ਕਰ ਦਿੰਦੀ ਹੈ, ਤੇ ਜੇ ਖੜੀ ਹੁੰਦੀ ਹੈ ਤਾਂ ਉਦੋਂ ਜਗਾਲੀ ਕਰਦੀ ਦੇਖੀ ਹੈ। ਆਸ ਹੈ ਸੋਹਣਾ ਦੁੱਧ ਦੇਊਗੀ ਜਿਹੜਾ ਭਰਾ ਦਾ ਸੌਦਾ ਬਾਈ ਨਾਲ ਰਲਦਾ ਹੈ। ਲੈ ਚਲੋ ਬਈ ਅੰਦਰ ਨੂੰ। ਸੋ ਇਹ ਮੱਝ ਫੋਰ ਸੇਲ ਤੇ ਨੰਬਰ ਵੀਰ ਦਾ ਸਕਰੀਨ ਉੱਤੇ ਚੱਲੀ ਜਾਂਦਾ ਦੋਸਤੋ, ਇਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ। ਫਿਲਹਾਲ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀਗਾ ਤੇ ਉਹ ਤੁਸੀਂ ਇਸ ਮੱਝ ਨੂੰ ਦੇਖ ਚੁੱਕੇ ਹੋ। ਬਹੁਤ ਮਿਹਰਬਾਨੀ।